ਪ੍ਰਧਾਨ ਜੀ, ਕੀ ਨਾਮ ਆ ਤੇ ਕੀ ਕਹਿਣਾ ਚਾਹੁੰਦੇ ਹੋ, DAP ਲੈ ਕੇ ਚੱਲੇ ਹੋ?
ਮੇਰਾ ਜੀ ਬੂਟਾ ਸਿੰਘ ਤੁੰਗ ਵਾਲੀ, ਜ਼ਿਲ੍ਹਾ ਬਠਿੰਡੇ ਦਾ ਸੀਨੀਅਰ ਮੀਤ ਪ੍ਰਧਾਨ ਭਾਰਤੀ ਕਿਸਾਨ ਡਕੌਂਦਾ। ਅੱਜ ਅਸੀਂ DAP ਜਿਹੜੇ ਹੜ੍ਹ ਪੀੜਤ ਕਿਸਾਨ ਆ, ਜਿਹੜੇ ਹੜ੍ਹ ਪੀੜਤਾਂ ਦੇ ਵਿੱਚ ਫਸੇ ਹੋਏ ਆ, ਉੱਥੇ ਸਾਡਾ ਕੈਂਪ ਲੱਗਿਆ ਹੋਇਆ। ਸਾਡਾ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ ਲੰਮੇ ਸਮੇਂ ਤੋਂ ਉੱਥੇ ਬੈਠਾ ਹੈ ਤੇ ਉੱਥੇ 2500 ਅਸੀਂ ਮਤਲਬ ਘੱਟੋ ਘੱਟ ਕਣਕ ਦਾ ਗੱਟਾ ਤੇ 1200 DAP ਉੱਥੇ ਭੇਜੀ ਹੈ ਤੇ ਘੱਟੋ ਘੱਟ ਅੱਜ ਅਸੀਂ 200 ਗੱਟਾ ਹੋਰ ਦੁਬਾਰੇ ਲੈ ਕੇ ਜਾ ਰਹੇ ਹਾਂ, ਕਿਉਂਕਿ ਜਿਵੇਂ ਜੇ ਸਾਡੇ ਗਰੀਬ ਕਿਸਾਨ ਆ ਉੱਥੇ, ਛੋਟੇ ਕਿਸਾਨ ਹੈ ਜਾਂ ਮਜ਼ਦੂਰ ਹੈ, ਉਹਨਾਂ ਦੀ ਸੇਵਾ ਦੇ ਵਿੱਚ ਅਸੀਂ ਪੂਰੇ ਜਚੇ ਹੋਏ ਹਾਂ। ਸਾਡੀ ਡਿਊਟੀ ਲੱਗੀ ਅੱਜ, ਅਸੀਂ 200 ਗੱਟਾ ਇੱਥੋਂ ਭਰ ਕੇ ਅਸੀਂ ਸਾਨੂੰ ਜਿਹੋ ਜਿਹਾ ਮਿਲਿਆ ਤੇ ਅਸੀਂ ਉਹੀ ਸੇਵਾ ਨਿਭਾ ਰਹੇ ਹਾਂ, ਕਿਉਂਕਿ ਜਿਹੜੇ ਕਿਸਾਨ ਆ ਉੱਥੇ ਮਤਲਬ ਉਹਨਾਂ ਨੇ ਕਣਕ ਬੀਜਣੀ ਹੈ, ਗਰੀਬ ਕਿਸਾਨ ਹੈ ਕਿ ਝੋਨਾ ਤਾਂ ਹੜ੍ਹ ਗਿਆ, ਖਤਮ ਹੋ ਗਿਆ ਤੇ ਜਿਹੜੀ ਕਣਕ ਹੈ, ਕਣਕ ਤਾਂ ਬੀਜ ਲੈਣ ਜਵਾਕਾਂ ਦੇ ਢਿੱਡ ਭਰਨ ਵਾਸਤੇ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ, ਪੰਜਾਬ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਪਈ ਹੈ। ਭਗਵੰਤ ਮਾਨ ਕਹਿੰਦਾ ਸੀਗਾ ਵੀ 20,000 ਰੁਪਿਆ ਮਤਲਬ ਇਹਨਾਂ ਦੇ ਖਾਤਿਆਂ ਦੇ ਵਿੱਚ ਪਾਏ, ਉਹ ਕਿਸੇ ਨੂੰ ਪੰਜੀ ਨਹੀਂ ਦਿੱਤੀ ਇਹਨਾਂ ਨੇ। ਅਸਲੇ ਲੋਕਾਂ ਦੇ ਉੱਤੇ ਪੰਜਾਬ ਦੇ ਵਿੱਚ ਹੀ ਪਰਚੇ ਦਰਜ ਤੇ ਉੱਥੇ ਹੀ ਪਰਚੇ ਦਰਜ, ਲੋਕਾਂ ਦੇ ਉੱਤੇ ਜ਼ਬਰ ਕੀਤਾ ਜਾ ਰਿਹਾ ਹੈ ਵੀ ਪਰਾਲੀ ਨੂੰ ਅੱਗ ਲਾਉਣਗੇ, ਇਹਨਾਂ ਦੇ ਉੱਤੇ ਮਤਲਬ ਆਹ ਧਾਰਾਂ ਲਾਤੀਆਂ ਜਾਂ ਆਹ ਲਾਈਆਂ ਜਾਣਗੀਆਂ। ਇਹਨਾਂ ਨੂੰ ਇਹ ਨਹੀਂ ਸੂਹ ਆਉਂਦੀ ਵੀ ਜਿਹੜੇ ਪੀੜਤ ਕਿਸਾਨ ਹੈ, ਜੇ ਹੜ੍ਹਾਂ ਦੀ ਭੇਟ ਤੇ ਚੜ੍ਹੇ ਹੋਏ ਆ, ਵੀ ਉਹਨਾਂ ਦਾ ਕੁਛ ਨਾ ਕੁਛ ਤਾਂ ਫੜਿਆ ਜਾਵੇ, ਉਹਨਾਂ ਦਾ ਪੱਲਾ ਫੜਿਆ ਜਾਵੇ। ਸਾਡਾ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ ਲੰਮੇ ਸਮੇਂ ਤੋਂ ਉੱਥੇ ਬੈਠਾ ਹੈ ਤੇ ਅਸੀਂ ਉਹਦੀ ਆੜ ਦੇ ਵਿੱਚ ਸਾਡੀ ਡਿਊਟੀ ਲਾਈ ਹੈ। ਅਸੀਂ 200 ਗੱਟਾ DAP ਦਾ ਇੱਥੋਂ ਅਸੀਂ ਬਠਿੰਡੇ ਜ਼ਿਲ੍ਹੇ ਤੋਂ ਲੈ ਕੇ ਮਤਲਬ ਸਾਡੀ ਡਿਊਟੀ ਲਈ ਵੀ ਇੱਥੇ ਚੱਕ ਕੇ ਇੱਥੇ ਲਿਆਉਣਾ ਹੈ।
ਕਿਹੜੀ ਸਾਈਡ ਲੈ ਕੇ ਚੱਲੇ ਹੋ?
ਅਸੀਂ ਫਾਜ਼ਿਲਕੇ ਜਾ ਰਹੇ ਹਾਂ ਜੀ, ਫਾਜ਼ਿਲਕੇ ਜਾ ਰਹੇ ਹਾਂ ਤੇ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ, ਲੋਕਾਂ ਨੂੰ ਵੀ ਕਰਦੇ ਹਾਂ, ਭਰਾਵੋ ਇੱਧਰਲੇ ਪਾਸੇ ਮੂੰਹ ਕਰ ਲਓ, ਤੁਹਾਨੂੰ ਇਸ ਪਾਸੇ ਪਰਾਲੀ ਵਾਲੇ ਮੁੱਦੇ 'ਚ ਉਲਝਾ ਰਹੇ ਹੈ ਸਰਕਾਰ ਵੀ ਪਰਾਲੀ ਆ ਗਈ, ਅੱਗ ਲੱਗ ਜੂ, ਫਲਾਨਾ ਹੋ ਜੂ। ਅਸੀਂ ਇਹ ਕਹਿੰਦੇ ਆ ਵੀ ਜੀ ਸਾਡੇ ਝੋਨਾ ਤਾਂ ਹੋ ਗਿਆ ਨਾ, ਉਹ ਵਿਚਾਰਿਆਂ ਦਾ ਝੋਨਾ ਵੀ ਹੋਇਆ, ਕਣਕ ਵੀ ਨਹੀਂ ਹੋਣੀ। ਅਸੀਂ ਕਹਿੰਦੇ ਆ ਵੀ ਉਹ ਲੋਕਾਂ ਦੀ ਗੱਲ ਸੁਣੀ ਜਾਵੇ ਤੇ ਲੋਕਾਂ ਦੀ ਗੱਲ ਸਮਝਣ ਦੇ ਵਾਸਤੇ ਅਸੀਂ ਪਿੰਡਾਂ ਦੇ ਵਿੱਚ, ਸਾਡੇ ਪਿੰਡਾਂ ਦੇ ਵਿੱਚ ਪੰਚਾਇਤਾਂ ਬੈਠੀਆਂ, ਸਰਪੰਚ ਬੈਠੇ ਆ, ਹੋਰ ਬੈਠੇ ਆ, ਉਹਨਾਂ ਦੀ ਡਿਊਟੀ ਬਣਦੀ ਆ ਹੁਣ ਉੱਥੇ ਅੱਜ ਬਾਂਹ ਫੜਨ ਦੀ। ਜਾਂ ਫਿਰ ਇਹ ਨਹੀਂ ਗੱਲ ਹੈਗੀ, ਜਾਂ ਇੱਧਰਲੇ ਪਾਸੇ ਬਾਂਹ ਫੜ ਲੈਣਾ ਵੀ ਪਰਾਲੀ ਵਾਲੇ ਮੁੱਦੇ ਤੇ ਫੜ ਲੈਣਾ, ਇੱਕ ਪਾਸੇ ਸਾਡੀ ਡਿਊਟੀ ਲੱਗ ਜੇ ਨਾ, ਡਿਊਟੀ ਉਹਨਾਂ ਦੇ ਕਿਸੇ ਪਾਸੇ ਨਹੀਂ, ਸਰਕਾਰ ਨੇ ਦਬਾਅ ਪਾਇਆ ਹੋਇਆ ਵੀ ਕਿਸੇ ਪਾਸੇ ਦਬਾਅ ਨਹੀਂ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਇੱਥੋਂ ਦੇ ਵੀ ਇਸ ਕਰਕੇ ਜਿਹੜੀ ਮਤਲਬ ਸਰਕਾਰ ਹੈ ਇਹਦਾ ਪ੍ਰਬੰਧ ਕਰੇ ਤੇ ਨਹੀਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਸੰਘਰਸ਼ ਦੇ ਐਲਾਨ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਤੇ ਕਿਹੜਾ ਪਿੰਡ ਤੁਹਾਡਾ?
ਤੁੰਗ ਵਾਲੀ ਪਿੰਡ ਆ ਜੀ, ਗੁਰਜੀਵਨ ਸਿੰਘ ਆਪਣਾ ਨਾਂ ਜੀ। ਅਸੀਂ ਬੂਟਾ ਸਿੰਘ ਪ੍ਰਧਾਨ ਦੇ ਨਾਲ ਖੜੇ ਆਂਗੇ, ਮੋਢੇ ਨਾਲ ਮੋਢਾ ਲਾ ਕੇ ਜੋ ਸਾਡੀ ਡਿਊਟੀ ਲਾਉਂਦਾ ਅਸੀਂ ਇਹਦੇ ਨਾਲ ਸਾਥ ਦਿੰਦੇ ਆਂਗੇ।
ਵੀ ਆਪਣੇ DAP ਆਪਣੇ ਹੜ੍ਹ ਆਏ ਵੇ ਉਧਰ, ਹੜ੍ਹਾਂ ਦਾ ਕਰਕੇ ਮਾਰ ਪਈ ਹੈ, ਉਹਦਾ ਕਰਕੇ ਅਸੀਂ DAP ਕੋਈ ਵੀ ਕਣਕ ਜਾਂ ਕੁਝ ਵੀ ਸਾਥੋਂ ਸਹਾਇਤਾ ਹੁੰਦੀ ਹੈ, ਅਸੀਂ ਕਰਨਾ ਚਾਹੁੰਦੇ ਆਂਗੇ। ਇਸੇ ਕਰਕੇ ਸਾਡੀ ਸਰਕਾਰ ਨੂੰ ਬੇਨਤੀ ਹੈਗੀ ਵੀ ਇੱਧਰ ਅੱਗ ਦਾ ਕੋਈ ਜਾਂ ਪਰਾਲੀ ਦਾ ਬਾਲਾ ਕਰਿਆ ਜਾਵੇ ਇੱਕ ਪਾਸੇ, ਜਿਵੇਂ ਪ੍ਰਧਾਨ ਜੀ ਬੋਲੇ ਆਗੇ, ਠੀਕ ਹੈ ਨਾ, ਸਰਪੰਚਾਂ ਨੂੰ ਜਾਂ ਹੋਰ ਕਿਸੇ ਨੂੰ ਵੀ ਡਿਊਟੀ ਇੱਧਰ ਆਪਦਾ ਇੱਧਰ ਕਾਰੋਬਾਰ ਸਾਹਮਣੇ, ਅਸੀਂ ਉੱਧਰ ਮਦਦ ਕਰੀਏ। ਬਸ ਆਪਣਾ ਇਹ।
ਦੇਰ ਰਾਤ ਲੈ ਕੇ ਚੱਲੇ ਹੋ?
ਹਾਂਜੀ, ਦਿਨ ਰਾਤ ਜੇ ਰਾਤ ਜਾਵੇ, ਜਿੰਨੀ ਸਾਡੀ ਪਹੁੰਚ ਹੋਈ ਉਹਨਾਂ ਜਾਵਾਂਗੇ ਜੀ।